ਪਈਸੋ ਵੀ ਵਾਇਰ ਦਿਖਦੇ ਇਸ ਵੇਲੇ ਪਾਈਬਲ ਸਿੰਘ ਜੀ ਵਿਡਾਲਾ ਜਿਹੜੇ ਨਾਲ ਸਾਡੇ ਨਾਲ ਜੁੜ ਚੁੱਕੇ ਨੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਪਈਸਾ ਜੀ ਥੋੜਾ ਘੁੰਮ ਜਾਓ ਤਾਂ ਕਿ ਲਾਈਟ ਦੇ ਵਿੱਚ ਚਿਹਰੇ ਸਾਫਾ ਆ ਜਾਣ ਤੁਹਾਡੇ ਹੋਰ ਕੁੰਜਾਈ ਆਪਾਂ ਆਪਾਂ ਹੋਰ ਕੁੰਜਾਈ ਇਹ ਸੇੜਾ ਬੰਨ੍ਹੇਰ ਵੱਲ ਪੈ ਕੇ ਨਹਿਰਾ ਨਹੀਂ ਨਹੀਂ ਬਸ ਠੀਕ ਆ ਵੀਰ ਜੀ ਵਾਹਿਗੁਰੂ ਜੀ ਦਾ ਖਾਲਸਾ ਹੋ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਅੱਜ ਇੱਥੇ ਜੰਮੂ ਦੀ ਸੰਗਤ ਦੇ ਵਿੱਚ ਗੁਰਦੁਆਰਾ ਗੁਰਕਲਗੀਦਰ ਸਾਹਿਬ ਮਨਾਲੀਆਂ ਮੀਰਾ ਸਾਹਿਬ ਵਿੱਚ ਇਸ ਵੇਲੇ ਪਹੁੰਚੇ ਹੋ ਕੀਰਤਨ ਦੀ ਹਾਜ਼ਰੀ ਭਰੀ ਹੈ ਭਰੀ ਹੈ ਸੰਗਤ ਦਾ ਕੱਠ ਦੇਖ ਕੇ ਸੰਗਤ ਦਾ ਜਿਹੜਾ ਜਜ਼ਬਾ ਦੇਖ ਕੇ ਕੀ ਮਹਿਸੂਸ ਕਰ ਰਹੇ ਹੋ ਕਿਉਂਕਿ ਜੋ ਐਪੀਸੋਡ ਥੋੜਾ ਸਮਾਂ ਪਹਿਲਾਂ ਹੋਇਆ ਉਹ ਜੰਮੂ ਦੀ ਸੰਗਤ ਨੂੰ ਵੀ ਗੁਵਾਰਾ ਨਹੀਂ ਸੀ ਕੀ ਕਹਿਣਾ ਚਾਹੋਗੇ ਇਸ ਬਾਰੇ ਉਹ ਇਸ ਬਾਰੇ ਮੈਂ ਹੀ ਕਹਿਣਾ ਸਮਝਾਉਂਗਾ ਕਿ ਚਾਹੇ ਦੁਸ਼ਮਣ ਲੱਖ ਚਾਲਾਂ ਚੱਲੇ ਲੱਖ ਸਾਜਸ਼ਾ ਕੜੇ ਰਚੇ ਕਈ ਤਰ੍ਹਾਂ ਦੇ ਕੋਝੇ ਯਤਨ ਕਰੇ ਕਿ ਅਸੀਂ ਗੁਰੂ ਦੀ ਮਰਜ਼ਾਦਾ ਜਾਂ ਗੁਰੂ ਕੇ ਕੀਰਤਨ ਜਾਂ ਗੁਰੂ ਕੀ ਗੱਲ ਕਰਨ ਵਾਲਿਆਂ ਨੂੰ ਜਾਂ ਸੁਣਨ ਵਾਲਿਆਂ ਨੂੰ ਅਸੀਂ ਤਰਪੀੜ ਕਰ ਲਵਾਂ। ਜੰਮੂ ਦੀ ਸੰਗਤ ਨੇ ਸਾਬਤ ਕਰ ਦਿੱਤਾ ਹੈ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਿੱਖ ਆ ਤੇ ਮਰਦੇ ਦਮ ਤੱਕ ਰਹਾਂਗੇ। ਬੋਲੇ ਕੋਣ ਆ ਜੰਮੂ ਦੀ ਸੰਗਤ ਨੇ ਉਹਨਾਂ ਪ੍ਰਬੰਧਕਾਂ ਨੂੰ ਉਹਨਾਂ ਮਾੜੀ ਸੋਚ ਨੂੰ ਪਛਾੜ ਦਿੱਤਾ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਚੋਰੀ ਵੇਚਣਾ ਚਾਹੁੰਦੇ ਆ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਆ ਜਾਂ ਉਹ ਸਤਿਗੁਰਾਂ ਦੇ ਨਾਲ ਖਿਲਵਾੜ ਕਰਨਾ ਚਾਹੁੰਦੇ ਆ ਉਹਨਾਂ ਸਾਰਿਆਂ ਨੂੰ ਪਛਾੜ ਕੇ ਸੱਚ ਦੇ ਨਾਲ ਖੜ ਕੇ ਹਾ ਦਾ ਨਾਰਾ ਮਾਰਿਆ ਜੇ ਮੋਦੀ ਸੰਗਤ ਨੇ ਜਿਵੇਂ ਕਦੇ ਮਲੇਰ ਖੋਟਲਾ ਨਵਾਬ ਸਾਹਿਬ ਜਾਦੇ ਵਾਲੀ ਹਾ ਦਾ ਨਾਰਾ ਮਾਰਦਾ ਹੈ ਤੇ ਅੱਜ 328 ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਦਲਕਿਆਂ ਵੱਲੋਂ ਚੋਰੀ ਵਿੱਚ ਇਹ ਸੰਨ ਔਰ ਮੈਂ ਉਹਦਾ ਖਲਾਸਾ ਕਰ ਚੁੱਕਾ ਕਿ ਜਿਹੜੀ 1100 ਸਫੀਆਂ ਦੀ ਪੜਤਾਲ ਹੈ ਉਹਦੇ ਵਿੱਚ ਜਿਹੜਾ ਮੂਲ ਕੰਟੈਂਟ ਹੈ ਉਹ 328 ਪਾਵਨ ਸਰੂਪ ਚੋਰੀ ਦਾ ਸੁਦਾ ਹੈ ਤੇ 2,4536 ਅੰਗ ਲਾਪਤਾ ਦੱਸਦਾ ਹੈ 9,92,886 ਅੰਗ ਚੋਰੀ ਛਾਪਣ ਦੀ ਗੱਲ ਕਰਦਾ ਹੈ ਤੇ ਫਿਰ 9,82,700 ਰੁਪਏ ਗੁਰੂ ਦੀ ਗੋਲਕਟੇ ਡਾਕੇ ਦੀ ਵੀ ਗੱਲ ਕਰਦਾ ਹੈ ਚੋਰੀ ਹੋਏ ਸੈਂਕੜੇ ਸਰੂਪ ਅੱਗ ਦੀ ਭੇਟ ਚੜੇ ਪਰ ਉੱਥੇ ਕਿਤੇ 5 ਤੇ ਕਿਤੇ 9 ਲਿਖੇ ਹੋਏ ਨੇ ਇਹ ਵੱਡੇ سنگੀਨ ਅਪਰਾਧ ਨੂੰ ਲੁਕਾਇਆ ਜਾਂਦਾ ਹੈ ਸੈਂਕੜੇ ਸਰੂਪ ਪ੍ਰਾਈ ਜਿਹੜੇ ਫਰਮੇ ਜੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ 10 ਲੱਖ ਦੇ ਕਰੀਬ ਫਿਰ 125 ਰੂਪ ਮਹਾਰਾਜ ਜੀ ਦੀ ਉਹਨਾਂ ਦਾ ਨਰਾਦਰ ਹੁੰਦਾ ਹੈ RAM SAT SAHB GURUDWARA SAHB ਦੇ ਵਿੱਚ ਉਹ ਕਹਿੰਦਾ ਲਿਖਦਾ ਹੈ ਆਪਣੀ ਰਿਪੋਰਟ ਚ ਕਿ ਜਦੋਂ ਗੁਰੂ ਸਾਹਿਬ ਜੀ ਦੇ ਸਰੂਪ ਬਿਨਾਂ ਰੁਮਾਲਾ ਸਭ ਤੋਂ ਬਿਨਾਂ ਚਦੋਆ ਸਭ ਤੋਂ ਵੇਖੇ ਐਵੇਂ ਰੱਖੇ ਹੋਏ ਸਨ ਜਿਵੇਂ ਕਿਸੇ ਅਖਬਾਰ ਵਾਲੇ ਨੇ ਅਖਬਾਰਾਂ ਰੱਖੀਆਂ ਹੋਣ ਉੱਤੇ ਧੂੜ ਤੇ ਮਿੱਟੀ ਪਈ ਹੋਈ ਸੀ ਜਿਨ੍ਹਾਂ ਨੂੰ ਵੇਖ ਕੇ ਮੇਰੀ ਆਤਮਾ ਕੁਰਲਾ ਉੱਠੀ ਔਰ ਮੈਂ ਇਹ ਕਹਿ ਰਿਹਾ ਆ ਕਿ ਇਨ ਇਹ ਜਿਹੜੀ ਵੱਡੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਹ ਨਾ ਬਰਦਾਸ਼ਤਯੋਗ ਹੈ ਤੇ ਨਾ ਹੀ ਬਖਸ਼ਣਯੋਗ ਹੈ ਇਹ ਇਸ਼ਰ ਸਿੰਘ ਲਿਖ ਰਿਹਾ ਆ ਫਿਰ ਇਹ ਘਟਨਾ ਕਰਮ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਪ੍ਰਧਾਨ ਲੰਗੋਵਾਲ ਇਹਨਾਂ ਸਾਰਿਆਂ ਨੇ ਮੰਨਿਆ ਇਹ ਅਪਰਾਧ ਹੋਇਆ ਹੈ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਮੰਨ ਚੁੱਕੇ ਆ ਅੱਜ ਉਹ ਜੂ ਟਰਨ ਮਾਰ ਗਏ ਇਹ ਕਿਹਦੇ ਕਹਿਣ ਤੇ ਮਾਰਿਆ ਉਹ ਦੱਸਣਗੇ ਜਦੋਂ ਇੱਥੇ ਆਉਣਗੇ ਜਰੂਰ ਪੁੱਛਿਓ ਇਹਨਾਂ ਨੂੰ ਵੀ ਤੁਸੀਂ ਕਿਹੜੀਆਂ ਜ਼ਿੰਮੇਵਾਰੀਆਂ ਕਿਧੀਆਂ ਕਰਦੇ ਹੋ ਜਵਾਬ ਦਿਓ ਔਰ ਇਸ ਸੱਟ ਸਾਰਾ ਘਟਨਾ ਕਰਮ ਇਹ ਕਹਿੰਦਾ ਆ ਕਿ ਸੁਪਰੀਮ ਕੋਰਟ ਅਨਸਾਰ ਇਹਨਾਂ ਤੇ ਫੌਜਦਾਰੀ ਮੁਕਦਮੇ ਦਰਜ ਹੋਣ ਸੰਗਤ ਨੇ ਮੰਗ ਰੱਖੀ ਤੇ ਸੰਗਤ ਨੂੰ ਕੁੱਟਮਾਰ ਕਰਕੇ ਤਾਰਪੀੜ ਕਰ ਦਿੱਤਾ ਗਿਆ ਜਿਸ ਦੀ ਮੁੜ ਤਰਜਮਾਨੀ ਲਈ ਸਾਨੂੰ 1404 ਦਿਨ ਭਾਵ 4 ਸਾਲ ਦੇ ਕਰੀਬ ਸਮਾਂ ਹੋ ਗਿਆ ਉੱਥੇ ਤੰਬੂ ਲਾ ਕੇ ਬੈਠਿਆ ਨੂੰ ਅਦਾਲਤਾਂ ਤਰੀਕਾ ਦੇ ਰਹੀਆਂ ਪ੍ਰਸ਼ਾਸਨ ਮੂਕ ਦਰਸ਼ਕ ਬਣਿਆ ਜਿਹੜੇ ਪੰਥ ਕਖਵਣ ਵਾਲੇ ਨੇ ਚੋਰਾ ਨਾਲ ਰਲੇ ਹੋਏ ਆ ਸਰਕਾਰਾਂ ਚੋਰਾ ਨੂੰ ਬਚਾਉਂਦੀਆਂ ਨਜ਼ਰ ਆ ਰਹੀਆਂ ਨੇ ਇਹ ਹੁਣ ਫੈਸਲਾ ਪੰਥ ਨੇ ਕਰਨਾ ਹੈ ਤੇ ਮੈਂ ਦਾਵੀ ਨਾ ਕਹਿਣਾ ਅਸੀਂ ਆਵਾਜ਼ ਦੇ ਸਕਦੇ ਆ ਸਫਲਤਾ ਪੰਥ ਨਾਲ ਹੋਣੀ ਹੈ ਜਿੰਨੀ ਸੰਗਤ ਆਵਾਜ਼ ਸੁਣਦੀ ਹੈ ਇੱਕ ਦਿਨ ਮਿੱਥ ਕੇ 14 ਮਿੰਟ ਜਾਂ 14 ਘੰਟੇ ਬਹਿਣ ਦਾ ਤਹੱਈਆ ਕਰ ਲੈਣ ਪੰਜਾਬ ਸਰਕਾਰ ਨੂੰ ਮਜਬੂਰ ਕਰ ਦੇਣ ਗਿਆ ਕਿ 14 ਘੰਟਿਆਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਕ ਵਿੱਚ ਦੋਸ਼ੀਆਂ ਖਿਲਾਫ ਕਾਰਵਾਈ ਕਰੇ ਉਹਨਾਂ ਨੂੰ ਕਰਨੀ ਪਵੇਗੀ ਇਹ ਲੋੜ ਹੈ ਕਿ ਅੱਜ ਪੰਥ ਨੂੰ ਸੁਚੇਤ ਹੋਣ ਦੀ ਤੇ ਜੰਮੂ ਕਸ਼ਮੀਰ ਅੱਜ ਤੁਹਾਡੀਆਂ ਸੰਗਤਾਂ ਨੇ ਅੱਜ ਬਾਰੂਵੀਂ ਬੜੇ ਹੋ ਜਾਓ ਇੱਕ ਬੰਨੇ ਤੁਸੀਂ ਸੀਗੇ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਜ਼ਰੂਰ ਕਰਿਓ ਕੀਰਤਨ ਤਾਂ ਸਫਲ ਹੋਣਾ ਹੈ ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੁਖਾਤਬ ਹੋ ਕੇ ਹੁੰਦਾ ਤੇ ਤੁਹਾਡਾ ਮੈਂ ਰਣੀ ਆ ਸਾਰੀਆਂ ਸੰਗਤਾਂ ਦਾ ਕਿ ਇਹ ਜਿੰਨਾ ਸੰਗਤ ਦਾ ਇਕੱਠ ਸੀ ਤੇ ਭਾਵੇਂ ਕਿ ਸਮਾਂ 7 ਤੋਂ 8 ਦੀ ਬਜਾਏ 8 ਤੋਂ 9:30 10 ਵਜੇ ਤੱਕ ਚੱਲਿਆ ਗਿਆ ਕਿਸੇ ਨੇ ਉੱਚੀ ਸਾਹ ਨਹੀਂ ਲਿਆ ਕੋਈ ਉੱਠ ਕੇ ਨਹੀਂ ਗਿਆ ਜਿੰਨੀ ਸੰਗਤ ਆਈ ਉਹਨਾਂ ਸਾਰਿਆਂ ਨੇ ਬੈਠ ਕੇ ਸੁਣਿਆ ਇਥੋਂ ਮਹਿਸੂਸ ਹੁੰਦਾ ਹੈ ਇਨਸਾਫ਼ ਚਾਹੁੰਦੇ ਨੇ ਗੁਰੂ ਨੂੰ ਪਿਆਰ ਕਰਦੇ ਨੇ ਔਰ ਭਵਿੱਖ ਦੀ ਤਲਾਸ਼ ਵਿੱਚ ਨੇ ਅਸੀਂ ਆਪਣੀ ਅੜਰੀ ਹੋਂਦ ਗੁਰੂ ਸਾਹਿਬ ਦਾ ਅਦਬ ਤੇ ਗੁਰੂ ਸਾਹਿਬਾਂ ਦੀ ਹੋਂਦ ਨੂੰ ਕਿਵੇਂ ਕਾਇਮ ਰੱਖ ਸਕਦੇ ਆ ਤੇ ਮੈਂ ਕਹਿ ਸਕਦੇ ਜੋ ਕੁਝ ਹੋਇਆ ਸਾਡੀ ਦਿਨਾਈ ਕਰਕੇ ਨਹੀਂ ਇਹ ਤੁਹਾਡੀ ਬਖਸ਼ਿਸ਼ ਸੰਗਤ ਦੀ ਤੇ ਗੁਰੂ ਦੀ ਤੇ ਦੂਜਾ ਮੈਂ ਉਹਨਾਂ ਭਰਾਵਾਂ ਦਾ ਰਣੀ ਆ ਜਿਨ੍ਹਾਂ ਨੇ ਸਾਨੂੰ ਕੀਰਤਨ ਕਰਨ ਤੋਂ ਰੋਕ ਕੇ ਵੱਡਾ ਪਰਉਪਕਾਰ ਕਰ ਦਿੱਤਾ ਕਾਰਨ ਜਿਉ ਨਾ ਰੋਕ ਦੇ ਤੇ 328 ਪਾਵਨ ਸਰੂਪਾਂ ਦੀ ਗੱਲ ਬੜੇ ਛੋਟੇ ਰਿਏ ਚ ਰਹਿ ਜਾਣੀ ਸੀਗੀ ਤੇ ਅੱਜ ਉਹਨਾਂ ਦੀ ਕਿਰਪਾ ਨਾਲ ਵਰਲਡ ਤੱਕ ਇਹ ਗੱਲ ਚਲੀ ਗਈ ਤੇ ਦੂਜੇ ਪਾਸੇ ਜੰਮੂ ਦੀ ਸੰਗਤ ਨੇ ਵਕਾ ਦਿੱਤਾ ਕਿ ਅਸੀਂ ਗੁਰੂ ਘਰ ਦੇ ਕੀਰਤਨੀਆਂ ਨੂੰ ਗੁਰੂ ਕੇ ਪ੍ਰਚਾਰਕਾਂ ਨੂੰ ਐਵੇਂ ਰੱਖਾਂਗੇ ਜਿਵੇਂ ਬੱਤੀ ਦੰਦਾ ਨੇ ਜ਼ੁਬਾਨ ਸੰਭਾਲ ਕੇ ਰੱਖੀ ਫੈਸਲ ਜੀ ਜੰਮੂ ਦੀ ਧਰਤੀ ਤੇ ਤੁਸੀਂ ਇਸ ਵੇਲੇ ਆਏ ਹੋ ਐਡਾ ਵੱਡਾ ਤੁਹਾਡੇ ਨਾਲ ਇੱਕ ਕਹਿ ਸਕਦੇ ਆਪਾਂ ਕਿ ਕਾਰਾ ਹੋ ਗਿਆ ਵਾ ਤੁਹਾਨੂੰ ਲੱਗਦਾ ਨਹੀਂ ਹੈ ਕਿ ਕਿਤੇ ਨਾ ਕਿਤੇ ਐਸਜੀਪੀਸੀ ਤੇ ਗੁਨਾਹ ਨੂੰ ਛਪਾਉਣ ਦੇ ਲਈ ਐਸਜੀਪੀਸੀ ਵੱਲੋਂ ਹੀ ਕੋਈ ਐਸਾ ਵਰਤਾਰਾ ਕੀਤਾ ਗਿਆ ਹੋਵੇ ਕਿ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਕਿਉਂਕਿ ਇਹ ਜਿਹੜੀ ਐਡੀ ਵੱਡੀ ਘਟਨਾ ਇੱਕ ਆਮ ਜਿਹੇ ਕਮੇਟੀ ਮੈਂਬਰ ਦੀ ਨਹੀਂ ਹੋ ਸਕਦੀ ਕਈ ਚਿੱਟ ਕਪੜੇ ਇਹਦੇ ਪਿੱਛੇ ਹੋ ਸਕਦੇ ਨੇ ਕਿ ਲੱਗਦਾ ਤੁਹਾਨੂੰ ਇਦਾਂ ਦਾ ਕੁਝ ਪਹਿਲੀ ਗਲਤੀ ਆ ਇਹ ਸਵਾਲ ਇਨਾਂ ਪ੍ਰਬੰਧਕਾਂ ਨੂੰ ਪੁੱਛਿਓ। ਹੂੰ। ਨੰਬਰ 2 ਇਹ ਲੱਗਦਾ ਨਹੀਂ ਇਹ ਹੈ। ਜੀ। ਕਿਉਂਕਿ ਇੱਕ ਬੰਨੇਓ ਜਿਹੜੀ ਗੱਲ ਅਸੀਂ 2016 ਤੋਂ ਕਹਿੰਦੇ ਆ ਰਹੇ ਹਾਂ। ਹੂੰ। ਆਪਣੇ ਆਪ ਨੂੰ ਪੰਥਕ ਖਵਾਉਣ ਵਾਲੇ ਕਹਿੰਦੇ ਸੀ ਵਡਾਲਾ ਖਾ ਮੁਖਾ ਸਾਡਾ ਵਿਰੋਧ ਕਰ ਰਿਆ। ਅੱਜ ਉਹੀ ਟੋਲਾ ਬਣਾ ਕੇ ਤੇ ਕੱਲ ਤੱਕ ਤੇ ਪਹੁੰਚ ਗਿਆ। ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦਾ ਜਿਹੜਾ ਮੁਖੀ ਆ ਉਨੇ ਛੇਕਣ ਦੀ ਗੱਲ ਕਰ ਦਿੱਤੀ ਉਹਨੂੰ ਦੋਸ਼ੀ ਗਰਦਾਨ ਦਿੱਤਾ ਜੀ ਹੁਣ ਜਿਹੜੇ ਦੋਸ਼ੀ ਗਰਦਾਨੇ ਗਏ ਆ ਪੰਥ ਕਹਿ ਰਿਆ ਆ ਔਰ ਸਾਰਿਆਂ ਦਾ ਅੱਜ ਵੀ ਜ਼ੋਰ ਲੱਗਾ ਹੋਇਆ ਆ ਜਿਵੇਂ ਆ ਕੱਲ ਇੱਕ ਖਬਰ ਆਈ ਸੀ ਕਿ ਸਰਕਾਰ ਨੇ ਹਰਿਆਣੇ ਦੇ ਵਿੱਚ ਉਹਨੂੰ ਟਿਕਟ ਦਿੱਤੀ ਆ ਜਿਹੜਾ ਰਾਮ ਰਹੀਮ ਨੂੰ ਪਰੌਲ ਦਿੰਦਾ ਰਿਹਾ ਜੇਲਰ ਤੇ ਉਹਨਾਂ ਸਾਬਤ ਕਰ ਦਿੱਤਾ ਕਿ ਅਸੀਂ ਸਾਰਾ ਕੁਝ ਵੇਚਤਾ ਅਦਾਲਤ ਤੱਕ ਰੀਤ ਲਈਆਂ ਇਹਨਾਂ ਦੀਆਂ ਗੱਲਾਂ ਨੇ ਸਾਬਤ ਕਰ ਦਿੱਤਾ ਕਿ ਅਸੀਂ ਗੁਰਦੁਆਰੇ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਗੋਲਕਾਂ ਖਾਧੀਆਂ ਜ਼ਮੀਨਾਂ ਵੇਚੀਆਂ ਗੁਰੂ ਕੇ ਬਾਗ ਵੱਡੇ ਸਿੱਖ ਪੰਥ ਦਾ ਭਾਰੀ ਨੁਕਸਾਨ ਕੀਤਾ ਤੇ ਖਰੀਦਿਆ ਕੀ ਅਕਾਲ ਤਖਤ ਦਾ ਜਥੇਦਾਰ ਤਖਤਾਂ ਦੇ ਜਥੇਦਾਰ ਕਿ ਸਾਡੇ ਹੱਕ ਚ ਬੋਲਣ ਇਹ ਕੁੱਲ ਮਿਲਾ ਕੇ ਦੋਸ਼ੀਆਂ ਨੂੰ ਬਚਾਉਣ ਵਾਸਤੇ ਇਹ ਗੱਲਾਂ ਹੋਈਆਂ ਨੇ ਇਹ ਲੱਗਦਾ ਨਹੀਂ ਇਹ ਹੈ ਔਰ ਕਈਆਂ ਥਾਵਾਂ ਤੇ ਸਾਡੇ ਨਾਲ ਇਸ ਤਰ੍ਹਾਂ ਇਹਨਾਂ ਨੇ ਕਰਾਇਆ ਹੀ ਨਵਾਂ ਨਹੀਂ ਦੂਜੇ ਚੌਥੇ ਦਿਨੇ ਕੁਛ ਨਾ ਕੁਛ ਘਟਨਾ ਇਦਾਂ ਦੀ ਵਾਪਰਦੀ ਆਉਂਦੀ ਜੰਮੂ ਦੇ ਵਿੱਚ ਇੱਕ ਵਾਰ ਪਹਿਲਾਂ ਵੀ ਤੁਸੀਂ ਆਉਣਾ ਕੀਤਾ ਸੀ ਪਰ ਕਿਸੇ ਇੱਕ ਛੋਟੇ ਜਿਹੇ ਪੋਸਟਰ ਦੇ ਕਾਰਨ ਵੀ ਤੁਹਾਨੂੰ ਨਾ ਕਰ ਦਿੱਤੀ ਗਈ ਸੀ ਇੱਥੋਂ ਦੀ ਕਮੇਟੀ ਨੇ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਵੀ ਉਸੇ ਤਰੀਕੇ ਦੀ ਹੀ ਕੋਈ ਗੇਮ ਪਲਾਨ ਹੈਗਾ ਉਹਨਾਂ ਦਾ ਪੂਰਾ ਜੋਰ ਲੱਗਿਆ ਜਿਵੇਂ ਦਰਬਾਰ ਸਾਹਿਬ ਤੋਂ ਤਾਂ ਇਹਨਾਂ ਨੂੰ ਕੱਢੇ ਆਈ ਹੈ ਹੂੰ ਉਦੋਂ ਬਾਅਦ ਜਿੰਨੇ ਬਾਬੇ ਨੇ ਜਿਹੜੇ ਇਹਨਾਂ ਦੇ ਹਮਖਿਆਲੀ ਐ ਪੰਥਕ ਨਹੀਂ ਬਿਲਕੁਲ ਇਹਨਾਂ ਦੇ ਹਮਖਿਆਲੀ ਸਿਰੀ ਰੱਖੇ ਹੋਏ ਬਾਬੇ ਸਿਰੀ ਰੱਖੇ ਹੋਏ ਜਥੇਦਾਰ ਸਿਰੀ ਰੱਖੇ ਹੋਏ ਗੁਰਦੁਆਰਿਆਂ ਦੇ ਪ੍ਰਬੰਧਕ ਜਿਹੜੇ ਇਹਨਾਂ ਤੋਂ ਬਿਨਾਂ ਸਾਹ ਨਹੀਂ ਲੈਂਦੇ ਉਹਨਾਂ ਸਾਰਿਆਂ ਦੇ ਵਿੱਚ ਇਹ ਗੱਲ ਹੁੰਦੀ ਐ ਕਿ ਭਾਈ ਵਿਡਾਲੇ ਦਾ ਜਥਾ ਜਿਹੜਾ ਇੱਥੇ ਕੀਰਤਨ ਨਹੀਂ ਕਰ ਸਕਦਾ ਪਰ ਮੁਬਾਰਕ ਬਾਤ ਇਹਨਾਂ ਦੇ ਇਨੇ ਵਿਰੋਧ ਦੇ باوجود ਜਿਹੜੀਆਂ ਸੰਗਤਾਂ ਨੇ 2016 ਤੋਂ ਲੈ ਕੇ 31 ਮਾਰਚ ਨੂੰ ਇਹਨਾਂ ਸਾਨੂੰ ਵੇਲਾ ਕੀਤਾ ਸੀਗਾ ਤੇ 31 ਮਾਰਚ ਤੋਂ ਲੈ ਕੇ ਅੱਜ ਤੱਕ ਸੰਗਤ ਨੇ ਮੇਰੀ ਡੈਰੀ ਨਹੀਂ ਵੇਲੀ ਹੁਣ ਦਿੱਤੀ ਵੈਲ ਗੁਰੂ ਸਮਾ ਇਹ ਕਹਿੰਦੀ ਆ ਪਤਰੀ ਕਿ ਤੋ ਆਡੀ ਸਮਾ ਤੁਹਾਡਾ ਬਸ ਤੁਸੀਂ ਦੱਸ ਦਿਓ ਹੁਣਾ ਕਰੋ ਆ ਵੀ ਪ੍ਰਬੰਧਕ ਜਿਹੜੇ ਇਸ ਗੁਰੂ ਘਰ ਦੇ ਸੀਗੇ ਇਹਨਾਂ ਸਮਾ ਮੰਗਿਆ ਸੀ ਨਾ ਕਰ ਦਿੱਤੀ ਕੱਲ ਜਦੋਂ ਰਾਤੀ 10 ਵਜੇ ਪਤਾ ਲੱਗਦਾ 12 ਵਜੇ ਅਸੀਂ ਇਹਨਾਂ ਨੂੰ ਕਾਲ ਕੀਤੀ ਭਾਈ ਸਾਹਿਬ ਉਹਨਾਂ ਕੀਰਤਨ ਰੱਦ ਕਰਤਾ ਤੇ ਹੁਣ ਤੁਸੀਂ ਸਮਾ ਰੱਖਣਾ ਚਾਹੁੰਦੇ ਆ ਕਹਿੰਦੇ ਅਸੀਂ ਤਾਂ ਆਖਾਂ ਵਿਛਾਈ ਬੈਠੇ ਆ ਜੀ ਆਿਆਂ ਨੂੰ ਰਾਤ ਨੂੰ 1 ਵਜੇ ਪ੍ਰਬੰਧਕ ਕੀਰਤਨ ਰੱਖਣ ਤੇ ਅਗਲੇ ਦਿਨ ਏਡੀ ਵੱਡੀ ਸੰਗਤ ਆ ਜਾਏ ਇਹਨੂੰ ਕੀ ਕਹੋਗੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਦਬ ਸਤਕਾਰ ਦੇ ਨਾਲ ਕਿਸੇ ਇੱਕ ਕਿਸੇ ਇੱਕ ਪ੍ਰਬੰਧਕ ਦੀ ਟ੍ਰੇਟਰਸ਼ਿਪ ਕਹਿ ਲਓ ਜਾਂ ਕੋਈ ਸਾਜ਼ਿਸ਼ ਕਹਿ ਲਓ ਸਾਜ਼ਿਸ਼ ਦੇ ਤਹਿਤ ਜਿਸ ਨੇ ਇੰਨਾ ਵੱਡਾ ਕਾਂਡ ਕਰ ਦਿੱਤਾ ਹੁਣ ਅੱਜ ਦਾ ਜਿਹੜਾ ਕੱਠ ਅੱਜ ਦੀ ਜੰਮੂ ਦੀ ਸੰਗਤ ਨੂੰ ਦੇਖ ਕੇ ਕੋਈ ਜੰਮੂ ਦੇ ਸਿਰ ਤੇ ਉਲਾਣਾ ਤਾਂ ਨਹੀਂ ਰਹਿ ਗਿਆ ਸੰਗਤ ਦੇ ਸਿਰ ਤੇ ਕਦੇ ਲੰਮਾ ਨਹੀਂ ਹੋ ਸਕਦਾ। ਸੰਤ ਜਰਨੈਲ ਸਿੰਘ ਕਮੇਟੀ ਨੇ ਸੰਗਤ ਸਿਰ ਤੇ ਪਾਇਆ। ਮੈਂ ਉਹਨਾਂ ਦੀ ਸੰਗਤ ਵਾਪਸ ਸੰਗਤ ਜਿਹੜੀ ਨਹੀਂ ਇਹ ਸੰਗਤ ਇੰਨੀ ਮਹਾਨ ਹੁੰਦੀ ਹੈ। ਸੰਤ ਗਿਆਨੀ ਜਰਨੈਲ ਸਿੰਘ ਉਹਨਾਂ ਨੂੰ ਕਿਹਾ ਸੀ ਸੰਤ ਜੀ ਤੁਸੀਂ ਤਾਂ ਚੱਲ ਪਿਓ ਕੀ ਇਹ ਤੁਹਾਡੇ ਨਾਲ ਚੱਲਣਗੇ? ਸੰਗਤ ਪੰਥ ਚੱਲੂ। ਉਹ ਕਹਿੰਦੇ ਮੈਂ ਪੰਥ ਦਾ ਹੀ ਸੇਵਾਦਾਰ ਮਾਲਕ ਨਹੀਂ। ਜੱਥੇਦਾਰ ਨਹੀਂ ਸੇਵਾਦਾਰ ਆ ਤੇ ਸੇਵਾਦਾਰ ਦਾ ਕੰਮ ਹੁੰਦਾ ਆ ਸਵੇਰੇ ਸ਼ਾਮ ਚੱਕਰੀ ਕਰਨੀ ਆਏ ਗਏ ਦਾ ਧਿਆਨ ਰੱਖਣਾ ਝਿੜਕਾ ਖਾ ਕੇ ਵੀ ਉਸ ਘਰ ਦੀ ਪਹਿਰੇਦਾਰੀ ਕਰਨੀ ਸੰਗਤ ਦੀ ਮਰਜ਼ੀ ਆ ਉਹ ਸਾਨੂੰ ਕਿੱਥੇ ਰੱਖਣਾ ਚਾਹੁੰਦੇ ਨੇ ਰੱਖ ਲੈਣ ਪਰ ਅਸੀਂ ਨਹੀਂ ਕਹਿ ਸਕਦੇ ਕਿ ਇਹ ਸੰਗਤ ਦਾ ਕਸੂਰ ਸੀ ਜਾਂ ਕਿਸ ਦਾ ਸੀ ਨਹੀਂ ਸੰਗਤ ਮਹਾਨ ਹੈ ਇਨਹੀ ਕੀ ਕਿਰਪਾ ਕੀ ਸਜੀ ਹਮ ਹੈ ਗੁਰੂ ਸਾਹਿਬ ਕਹਿ ਰਹੇ ਆ ਤੇ ਆਪਾਂ ਕਿਵੇਂ ਕਹਿ ਸਕੀਏ ਕਿ ਸੰਗਤ ਨੇ ਇਹ ਕੀਤਾ ਸੀ ਹਨਾ ਤੇ ਇਹਨਾਂ ਨੂੰ ਪੁੱਛ ਲਿਓ ਵੀ ਉਹ ਸੰਗਤ ਵੀ ਦੱਸ ਦਿਓ ਸੰਗਤ ਆ ਫੋਨ ਕਰਕੇ ਪੁੱਛ ਰਹੀ ਸੀ ਭਾਈ ਬਡਾਲਾ ਜੀ ਨੇ ਕਿੰਨੇ ਵਜੇ ਕੀਰਤਨ ਕਰਨਾ ਤੁਸੀਂ ਸਾਡੀ ਜੋ ਐਸਜੀਪੀਸੀ ਹੈ ਸਾਡੀ ਸਰਬੋਰ ਸੰਸਥਾ ਹੈ ਜੀ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਆਪਾਂ ਕਹਿੰਦੇ ਬੜੀ ਸ਼ਾਨ ਨਾਲ ਕਹਿੰਦੇ ਆ ਲੇਕਿਨ ਪਿਛਲੇ ਦਿਨਾਂ ਤੋਂ ਕਾਰਾ ਵਾਪਰੇ ਤੁਸੀਂ ਇੱਕ ਉਹਨਾਂ ਕਿ ਪੰਜ ਸਿੰਘ ਜਬਾਨ ਉੱਥੇ ਖੜਾ ਕਰ ਦਿੱਤਾ ਗਿਆ ਜਿੰਮੂ ਤੋਂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪੰਜ ਚੁਣੇ ਹੋਏ ਅੰਮ੍ਰਣਾਂ ਨੂੰ ਉੱਥੇ ਬੁਲਾਇਆ ਗਿਆ ਜਿਨ੍ਹਾਂ ਵਿੱਚੋਂ ਉਹਨਾਂ ਨੂੰ ਗੱਲ ਕਰਨ ਦਾ ਸਮਾਂ ਵੀ ਨਹੀਂ ਦਿੱਤਾ ਗਿਆ ਕਿ ਆ ਸਾਡੀ ਅਕਾਲ ਤੱਕ ਸਾਡੀ ਜੋ ਹੈ ਹਾਈ ਕੋਰਟ ਹੈ ਸੁਪਰੀਮ ਕੋਰਟ ਹੈ ਤਾਂ ਕਿਉਂ ਕਿਸੇ ਦੀ ਸੁਣਵਾਈ ਨਹੀਂ ਕੀਤੀ ਜਾਂਦੀ ਉਹਨਾਂ ਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ ਤੁਸੀਂ ਕਿਵੇਂ ਦੇਖਦੇ ਹੋ ਪੱਖਪਾਤ ਹੋਰ ਕਿਵੇਂ ਵੇਖਣਾ ਸਾਫ਼ ਹੈ ਜੀ ਸੁਖਵੀਰ ਬਾਦਲ ਨੂੰ ਬੁਲਾਇਆ ਜਾਂਦਾ ਹੈ ਚੌੜਾ ਹੋ ਕੇ ਜੱਥੇਦਾਰ ਦੇ ਉੱਤੇ ਬੈਂਦਾ ਜੱਥੇਦਾਰ ਨੂੰ ਥੱਲੇ ਬਿਠਾਉਂਦਾ ਹੈ ਲਫਾਫਾ ਫੜਾਉਂਦਾ ਹੈ ਕਦੇ ਦੋਸ਼ੀ ਵੀ ਇਸ ਤਰ੍ਹਾਂ ਪੇਸ਼ ਹੁੰਦੇ ਨੇ ਜੱਜ ਕੋਲ ਜਿਹੜਾ ਦੋਸ਼ੀ ਸਾਬਤ ਹੋ ਜਾਏ ਉਹ ਜੱਜ ਨੂੰ ਐ ਲੱਗ ਰਿਹਾ ਵੀ ਉਹ ਦੱਸਣ ਆਇਆ ਹੋਵੇ ਵੀ ਹੁਣ ਮੈਨੂੰ ਜਿਹੜੇ ਅਗਲੇ ਆਰਡਰ ਦੇਣੇ ਨੇ ਆ ਹੋਣੇ ਚਾਹੀਦੇ ਨੇ ਜਿਹੜੇ ਮੇਰੇ ਲਫਾਫੇ 'ਚ ਆ ਪੜ ਲਈ ਇਹਨਾਂ ਨੂੰ ਉਹ ਇਸ ਫੋਟੋ ਸਾਬਤ ਕਰ ਰਹੀ ਹੈ ਜੀਓ ਇਸ ਲਈ ਇਹ ਸਾਬਤ ਕਰਦਾ ਆ ਕਿ ਜਦੋਂ ਤੇ ਬਾਦਲਕਿਆਂ ਦੀ ਗੱਲ ਆਵੇ ਉਦੋਂ ਉਹਨਾਂ ਨੂੰ ਕੇਵਲ 5 ਦਿਨ ਭਾਂਡੇ ਮਜਾ ਕੇ ਛੱਡਿਆ ਜਾਉ। ਜਦੋਂ ਤੁਹਾਡੀ ਗੱਲ ਆਉ ਤੇ ਤੁਹਾਨੂੰ ਪੰਥ ਚੋਂ ਛੇਕ ਦਿੱਤਾ ਜਾਉ। ਤੁਸੀਂ ਗੱਲ ਵੀ ਨਹੀਂ ਰੱਖ ਸਕਦੇ ਉੱਥੇ ਜਾ ਕੇ। ਉਹ ਗੱਲ ਹੀ ਜਿੱਥੇ ਦਾਰਾਂ ਤੋਂ ਰਖਵਾਉਂਦੇ। ਇਸ ਲਈ ਪੱਖਪਾਤ ਹੈ ਤੇ ਇਹ ਅਕਾਲ ਤਖਤ ਸਭ ਮਹਾਨ ਹੈ। ਪਰ ਸਮੇ ਦੇ ਜਥੇਦਾਰ ਕੇਵਲ ਕਰਮਚਾਰੀ ਬਣ ਕੇ ਰਹਿ ਗਏ ਤੇ ਇੱਕ ਪਰਿਵਾਰ ਦੇ ਸਿਰੀ ਬਣ ਕੇ ਰਹਿ ਗਏ ਜਿਨ੍ਹਾਂ ਨੇ ਹੁਣ ਤੱਕ ਨਹੀਂ ਪੁੱਛਿਆ ਕਿ ਗੁਰੂ ਸਾਹਿਬਾਂ ਦੀ ਬੇਅਦਬੀ 328 ਪਾਵਨ ਸਰੂਪ 1000 ਸਰੂਪ ਮੇ ਦਿਨ ਚੈਨਾ ਬਣਾਤਾ ਜਿਹੜਾ ਭਾਈ ਹਵਾਰਾ ਕਮੇਟੀ ਔਰ ਭਾਈ ਸੁਖਵਿੰਦਰ ਸਿੰਘ ਨਾਗੋਕਿਆਂ ਦੇ ਰਹੀਂ ਅਸੀਂ ਅਮਰੀਕਾ ਚ ਫੜਿਆ ਉਹਨਾਂ ਦੋਸ਼ੀਆਂ ਨੂੰ ਇੰਨਾ ਦੋਸ਼ੀਆਂ ਨੇ ਅਕਾਲ ਤਖਤ ਤੇ ਬਲਾ ਕੇ ਕੜਾ ਪ੍ਰਸ਼ਾਦ ਦੀ ਦੇਖ ਲਾ ਕੇ ਛੱਡ ਦਿੱਤੇ ਜਦ ਕਿ ਗੁਰੂ ਗ੍ਰੰਥ ਸਾਹਿਬ ਨਾਲ ਛੇੜਛਾੜ ਹੋਈ ਔਰ ਉਹ ਡੱਬਿਆਂ ਚ ਬੰਦ ਹੋ ਕੇ ਗਏ ਸਿਕਟਾ ਪੀਣ ਵਾਲੇ ਗੋਰੇ ਜਿਹੜੇ ਸੀ ਐਵੇਂ ਛੜਦੇ ਫਿਰਦੇ ਸੀ ਜਿਵੇਂ ਕਿਸੇ ਦੇ ਘਰ ਪੀਜੇ ਦੇ ਡੱਬੇ ਛੱਡ ਕੇ ਆਈਦੇ ਉਹ ਨਾਮ برداشتਜੋਗ ਸੀਗੇ ਜੀ ਉਹਨਾਂ ਨੂੰ ਕਿੰਨੇ ਛੱਡਿਆ ਇੰਨਾ ਕਰਮਚਾਰੀ ਜਥੇਦਾਰਾਂ ਨੇ ਅਕਾਲ ਤਖਤ ਮਹਾਨ ਹੈ ਪਰ ਜੀ ਅਕਾਲੀ ਫੂਲਾ ਸਿੰਘ ਨਹੀਂ ਆਏ ਜਦ ਦਿਨ ਆਉਣਗੇ ਨਾ ਉਸ ਦਿਨ ਫਿਰ ਜਥੇਦਾਰ ਵੀ ਮਹਾਨ ਹੋਊਗਾ ਬੋਲੇ ਪੈਸੇ ਤੋਂ ਬੋਲਣ ਵਾਲੇ ਆਪ ਦੇ ਨੌਜਵਾਨ ਸਾਡੇ ਨਾਲ ਜੰਮੂ ਦੇ ਜੁੜੇ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਈ ਸਾਹਿਬ ਅੱਜ ਦਾ ਜੋ ਤੁਸੀਂ ਸਾਰਾ ਇਹ ਕਾਰਨਾਮਾ ਦੇਖਿਆ ਕੁਛ ਇੱਕ ਅਖੋਤੀ ਮੈਂਬਰ ਕਹਾਂਗੇ ਹੋਣਾ ਜੀ ਉਹਨਾਂ ਨੂੰ ਕੀ ਸਮਝਦੇ ਹੋ ਅੱਜ ਭਾਈ ਸਾਹਿਬ ਜੀ ਨੂੰ ਕਿਸ ਇੱਜ਼ਤ ਦੇ ਨਾਲ ਇੱਥੋਂ ਵਾਪਸ ਰਵਾਣਾ ਕਰ ਰਹੇ ਹੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਾਂ ਤੋਂ ਪਹਿਲੇ ਤੇ ਅਸੀਂ ਵੀਰ ਜੀ ਕੋਲੋਂ ਇਹ ਮਾਫੀ ਮੰਗਣਾ ਚਾਹਾਂਗੇ ਕਿ ਸਾਡੇ ਜੰਮੂ ਦੀ ਧਰਤੀ ਦੇ ਵਿੱਚ ਕੁਝ ਅਖੋਤੀ ਲੀਡਰਾਂ ਦੇ ਵੱਲੋਂ ਜਿਹੜੇ ਕਿ ਸਰਕਾਰਾਂ ਦੇ ਨੁਮਾਇੰਦੇ ਬਣੇ ਹੋਏ ਹਨ ਉਹ ਸਰਕਾਰਾਂ ਦੀ ਚਾਲਾਂ ਵਿੱਚ ਆ ਕੇ ਗੁਰੂ ਘਰ ਨੂੰ ਕਾਬੂਜ ਕਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਬੇਅਦਬੀ ਕੀਤੀ ਗਈ ਹੈ ਪਾਲੇ ਤੇ ਅਸੀਂ ਵੀਰਦੀ ਕੋਲੋਂ ਉਸ ਚੀਜ਼ ਦੀ ਸ਼ਮਾ ਮੰਗਦੇ ਆ ਮਾਫੀ ਮੰਗਦੇ ਆ ਕਿ ਅੱਗੇ ਤੋਂ ਸ਼ਾਇਦ ਅਸੀਂ ਇਹ ਕੋਸ਼ਿਸ਼ ਧਿਆਨ ਰੱਖਾਂਗੇ ਕਿ ਇਸ ਤਰ੍ਹਾਂ ਦਾ ਕਾਰਨਾ ਨਾ ਵਾਪਰੇ ਬਾਕੀ ਜਿਹੜੀ ਬਖਸ਼ੀ ਨਗਰ ਦੀ ਕਮੇਟੀ ਨੇ ਜੋ ਕੀਤਾ ਮੈਂ ਨਾਮ ਲੈ ਕੇ ਬੋਲਣਾ ਚਾਹਾਂਗਾ ਉਸ ਕਮੇਟੀ ਦੇ ਮੈਂਬਰਾਂ ਦਾ ਜੋ ਉੱਥੇ ਪ੍ਰਧਾਨ ਹਨ ਦਵਿੰਦਰ ਸਿੰਘ ਜੀ ਜੋ ਸਟੇਜ ਸੈਕਟਰੀ ਬਣੇ ਹਨ ਗੁਰਮੀਤ ਸਿੰਘ ਜੀ ਜਿਨ੍ਹਾਂ ਨੇ ਇਹ ਝੂਠ ਬੋਲਿਆ ਮਹਾਰਾਜ ਦੀ ਹਜ਼ੂਰੀ 'ਚ ਖੜੇ ਹੋ ਕੇ ਕਿ ਵਿਡਾਲਾ ਜੀ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਤੇ ਇਸ ਕਰਕੇ ਉਹ ਨਹੀਂ ਆ ਸਕਦੇ ਤੇ ਹੁਣ ਉਹ ਇੱਥੇ ਜਿਹੜੇ ਖੜੇ ਨੇ ਤੇ ਉਹ ਮੇਰੇ ਖਿਆਲ ਨਾਲ ਕੋਈ ਮਿਸਟਰ ਇੰਡੀਆ ਦੀ ਕਾਰੀ ਤੇ ਉਹਨਾਂ ਨੇ ਪਾਈ ਨਹੀਂ ਕਿ 2 ਮਿੰਟ ਵਿੱਚ ਪ੍ਰਗਟ ਹੋ ਗਏ ਤੇ ਉਹਨਾਂ ਨੇ ਸਰਾਸਰ ਮਹਾਰਾਜ ਦੀ ਹਜ਼ੂਰੀ ਦੇ ਵੀ ਜਿਹੜਾ ਝੂਠ ਬੋਲਿਆ ਉੱਥੇ ਦੀ ਗੋਲਕ ਨੂੰ ਲੈ ਕੇ ਉਹ ਬੜੇ ਜ਼ਿਆਦਾ ਉਨਾਰੇ ਪ੍ਰਾਣੀ ਕਮੇਟੀ ਨੂੰ ਬਾਹਰ ਕੱਢ ਕੇ ਲੜਾਈ ਲਾ ਕੇ ਉਸ ਗੋਲਕ ਦੇ ਉੱਪਰ ਟੇਪ ਲਗਾ ਕੇ ਆਪਣੀ ਜਿਹੜਾ ਪ੍ਰੋਗਰਾਮ ਕਰਵਾ ਕੇ ਉਸ ਦੇ ਉੱਪਰ ਜਿਹੜੀ ਉਹ ਗੋਲਕ ਚੁੱਕੀ ਗਈ ਆ ਉਹਦੇ ਬਕਾਇਦਾ ਉਹਨਾਂ ਨੇ ਜਿਹੜਾ ਉਹਨਾਂ ਦੀ ਦਫਤਰ ਦੀ ਚਾਬੀਆਂ ਉਹ ਉਹਨਾਂ ਨੇ ਜ਼ਬਰਦਸਤੀ ਲਈ ਗਈਆਂ ਹਾਲਾਂਕਿ ਉਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ ਦਤ ਕਿ ਉਹਨਾਂ ਦੀ ਜਿਹੜੀ ਅਰਜੀ ਆ ਉਹ ਡਿਸਟ੍ਰਿਕਟ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਟੇਬਲ ਤੇ ਪਈ ਹੋਈ ਚੁ ਤੇ ਅਸੀਂ ਇਹ ਚਾਹੁੰਦੇ ਆ ਕਿ ਉਹ ਜਿਹੜੇ ਉੱਥੇ ਉੱਥੇ ਹੱਥਾ ਪਾਈ ਵੀ ਹੋਈ ਆ ਕੋਰਟ ਤੱਕ ਪਰਚੇ ਵੀ ਲੱਗੇ ਨਹੀਂ ਇਹਨਾਂ ਦੋਨਾਂ ਕਮੇਟੀਆਂ ਨੂੰ ਲੈ ਕੇ ਸਾਡੀ ਸਭ ਤੋਂ ਪਹਿਲੇ ਤੇ ਸਾਰ ਇਹੋ ਜਿਹੇ ਲੋਕਾਂ ਨੂੰ ਗੁਰਦੁਆਰੇ ਦੇ ਅੰਦਰ ਇਹਨਾਂ ਦੀ ਲੋਕਾਂ ਦੀ ਕੋਈ ਜਗ੍ਹਾ ਨਹੀਂ ਹੈ ਜਿਹੜੀ ਗੁਰੂ ਮਹਾਰਾਜ ਦੀ ਮਰਿਆਦਾ ਗੁਰੂ ਦੇ ਸਤਕਾਰ ਨਹੀਂ ਕਰ ਸਕਦੇ ਤੇ ਉਹਨਾਂ ਦਾ ਸਿੱਖ ਕੌਮ ਦੇ ਵਿੱਚ ਵੀ ਕੋਈ ਸਤਕਾਰ ਨਹੀਂ ਹੋਣਾ ਚਾਹੀਦਾ ਉਸ ਕਮੇਟੀ ਤੇ ਤਾਂ ਇੱਕ ਹੋਰ ਵੀ ਇਲਜ਼ਾਮ ਲੱਗਿਆ ਸੀ ਕਿ ਜਦੋਂ ਨਿਸ਼ਾਨ ਸਾਹਿਬ ਦਾ ਜਿਹੜਾ ਬਸੰਤੀ ਰੰਗ ਸੀ ਉਹਨੂੰ ਬਦਲ ਕੇ ਮੁੜ ਕੇ ਭਗਵਾ ਕਰ ਦਿੱਤਾ ਗਿਆ ਬਿਲਕੁਲ ਠੀਕ ਕਹਿ ਰਹੇ ਹੋ ਵੀਰ ਜੀ ਉੱਥੇ ਕੁਝ ਸਿਆਸਤਦਾਨ ਐਸੇ ਹਨ ਕੁਝ ਐਸੇ ਸਰਕਾਰਾਂ ਦੇ ਬੰਦੇ ਹਨ ਜਿਹੜੇ ਨਹੀਂ ਚਾਹੁੰਦੇ ਕਿ ਸਿੱਖ ਚੜ੍ਹਦੀ ਕਲਾ ਵਿੱਚ ਰਹੇ ਉੱਥੇ ਤਾਂ ਸਾਡੇ ਜਿਹੜੇ ਬੱਚੇ ਨੇ بڑے ਗੁਰੂ ਘਰ ਨਾਲ ਜੁੜੇ ਹੋਏ ਨੇ ਪੰਜਾਬੀ ਸਿੱਖ ਬੈਠ ਕੇ ਸੰਚਿਆ ਲੈ ਰਹੇ ਪਾਠ ਕਰ ਰਹੇ ਤੇ ਉਹਨਾਂ ਨੂੰ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੋ ਰਹੀ ਕਿ ਸਿੱਖ ਕੌਮ ਇੰਨੀ ਚੜ੍ਹਦੀ ਕਲਾ ਵਿੱਚ ਕਿਸ ਤਰ੍ਹਾਂ ਜਾ ਰਹੀ ਆ ਇਹਨਾਂ ਦੇ ਬੱਚੇ ਗੁਰੂ ਘਰ ਨਾਲ ਗੁਰਮੁਖੀ ਨਾਲ ਕਿਸ ਤਰ੍ਹਾਂ ਜੁੜੇ ਹੋਏ ਤੇ ਉਹ ਸਾਨੂੰ ਉੱਥੋਂ ਤੋੜਨ ਦੀ ਪੂਰੀ ਕੋਸ਼ਿਸ਼ ਕਰ ਰਹੇ ਤੇ ਸਾਡਾ ਉਹਨਾਂ ਕਮੇਟੀ ਵਾਲਿਆਂ ਨੂੰ ਮੈਂ ਸਪੈਸ਼ਲੀ ਇੱਕ ਮੈਸੇਜ ਡੀਜੀ ਡਿਸਟ੍ਰਿਕਟ ਗੁਰਦਾਰਾ ਪ੍ਰਬੰਧਕ ਕਮੇਟੀ ਜੰਮੂ ਨੂੰ ਦੇਣਾ ਚਾਹੁੰਦਾ ਕਿ ਇਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਵਰਨਾ ਅਗਲਾ ਜਿਹੜਾ ਅਸੀਂ ਮੋਰਚਾ ਖੋਲਾਂਗੇ ਤੇ ਉਹਨਾਂ ਦੇ ਖਿਲਾਫ ਵੀ ਖੋਲ ਸਕਦੇ ਆ ਉਹਨਾਂ ਨੂੰ ਅੱਜ ਦੀ ਇਸ ਮੈਂਬਰ ਨੂੰ ਜਿਸ ਨੇ ਕਿਸੇ ਨੂੰ ਆਉਣਾ ਚਾਹੀਦਾ ਸੀ ਡਿਸਟ੍ਰਿਕਟ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਕੋਈ ਵੀ ਮੈਂਬਰ ਇਥੇ ਨਹੀਂ ਆਇਆ ਬਿਲਕੁਲ ਵੀਰ ਜੀ ਅਸੀਂ ਇਹ ਉਹਨਾਂ ਨੂੰ ਇਹੀ ਕਰਕੇ ਵਾਰਨ ਕਰਨਾ ਚਾਹੁੰਦੇ ਆ ਕਿ ਉਹਨਾਂ ਨੂੰ ਇੱਕ ਸਿੱਧੀ ਸਿੱਧੀ ਸਾਡੀ ਚੇਤਾਵਨੀ ਆ ਕਿ ਤੁਸੀਂ ਹਰ ਜਗ੍ਹਾ ਪੱਖਵਾਦੀ ਨਾ ਕਰੋ ਹਰ ਜਗ੍ਹਾ ਆਪਣਾ ਮਤਲਬ ਨਾ ਦੇਖੋ ਜਿੱਥੇ ਗੁਰੂ ਦੀ ਗੱਲ ਆਉਂਦੀ ਉੱਥੇ ਖੜਨ ਲਾ ਲਓ ਉੱਥੇ ਖੜੇ ਹੋ ਜਾਓ ਸੰਗਤ ਤੁਹਾਡੇ ਨਾਲ ਹੈ ਜੇ ਤੁਸੀਂ ਗੁਰੂ ਦੀ ਬੇਅਦਬੀ ਦੇ ਖਿਲਾਫ ਜਾਓਗੇ ਤੇ ਫਿਰ ਸਾਨੂੰ ਟੱਕੜ ਕੇ ਤੁਹਾਡੇ ਸਾਹਮਣੇ ਆਣਾ ਪੈਣਾ ਸਪੈਸ਼ਲੀ ਉਹਨਾਂ ਨੂੰ ਇੱਕ ਬੇਨਤੀ ਹੈ ਕਿ ਉਹ ਇਸ ਦੇ ਉੱਪਰ ਕੁਝ ਐਕਸ਼ਨ ਲੈਣ ਨਹੀਂ ਤੇ ਫਿਰ ਜਿੱਲੇ ਸੰਗਤ ਐਕਸ਼ਨ ਲਏਗੀ ਪਰ ਉਹਨਾਂ ਨੂੰ برداشت ਨਹੀਂ ਹੋਏਗਾ ਇੰਨੀ ਕੀ ਬੇਨਤੀਆਂ ਪ੍ਰਵਾਨ ਕਰੋ ਵਾਈ ਕੁਝ ਦਿਖਾ ਵਿਰਜੀ ਕੀ ਕਹਿਣਾ ਚਾਹੋਗੇ ਸਾਰਾ ਜੋ ਜੰਮੂ ਦੇ ਵਿੱਚ ਕਿਉਂਕਿ ਤੁਸੀਂ ਵੀ ਸਵੇਰੇ ਸੁਣਨ ਚ ਆਇਆ ਸੀ ਕਿ ਭਾਈ ਸਾਹਿਬ ਜੀ ਨੂੰ ਕਾਲ ਕਰਕੇ ਤੇ ਸਮਾਂ ਮੰਗੇ ਆ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤੇ ਅੱਜ ਦਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਦੀਵਾਨ ਲੱਗਾ ਸੀ ਉਹਦੇ ਵਿੱਚ ਇਹ ਨੌਜਵਾਨ ਵੀਰਾਂ ਦਾ ਮੇਰੀਆਂ ਬਜ਼ੁਰਗ ਮਾਤਾਵਾਂ ਭੈਣਾਂ ਬਜ਼ੁਰਗਾਂ ਦਾ ਇਕੱਠ ਜਿਹੜਾ ਸੀ ਉਹ ਇਸ ਚੀਜ਼ ਦੀ ਗਵਾਹੀ ਭਰਦਾ ਸੀ ਕਿ ਚਾਹੇ ਮਸੇ ਲੰਗੜ ਦੇ ਵਾਰਿਸ ਜਿੰਨੇ ਮਰਜੀ ਆ ਜਾਵਣ ਗੁਰੂ ਨਾਨਕ ਦੇ ਸਿੱਖ ਜਿਹੜੇ ਨੇ ਜਾਗਦੀ ਜ਼ਮੀਰ ਵਾਲੇ ਪਹਿਲਾਂ ਵੀ ਸੀ ਅੱਜ ਵੀ ਹੈ ਤੇ ਅੱਗਾ ਵੀ ਰਹਿਣ ਦੀ ਦੁਨੀਆ ਤੱਕ ਰਹਿਣਗੇ ਕਿਉਂਕਿ ਜਿਸ ਦਾ ਗੁਰੂ ਜੁਗੋ ਜੁਗ ਅਟਲ ਹੈ ਉਹਦਾ ਸੈਨਾਪਤੀ ਕਦੇ ਮੁੱਕਦੇ ਨਹੀਂ ਇਹ ਉਹਨਾਂ ਦੇ ਮਹਰੋਂਗਿਆਂ ਦੇ ਵਾਰਸਾਂ ਨੂੰ ਇੱਕ ਲਾਂਤਾਂ ਪਾਣਾ ਚਾਹਣਾ ਕਿ ਤੁਸੀਂ ਪੂਰਾ ਜੋਰ ਲਾ ਦੇ ਕਿ ਗੁਰੂ ਦੀ ਗੱਲ ਨਾ ਹੋਵੇ ਪਰ ਇਹ ਜਿਹੜੀ ਸੰਗਤ ਸਾਰੀ ਕੱਟਕਟਾ ਹੋਇਆ ਇਹ ਸ਼ਬਦ ਗੁਰੂ ਸੂਰਤ ਧੁੰਚੇਲਾ ਦੇ ਨਾਲ ਜਿਹੜੇ ਉਹਨਾਂ ਦੇ ਮুরিਦ ਨੇ ਇਹ ਕਦੇ ਵੀ ਗੁਰੂ ਦੀ ਗੱਲ ਬਰਦਾਸ਼ਤ ਨਹੀਂ ਕਰ ਸਕਦੇ ਗੁਰੂ ਦੀ ਖਿਲਾਫਤ ਬਰਦਾਸ਼ਤ ਨਹੀਂ ਕਰ ਸਕਦੇ ਬਾਕੀ ਵਡਾਲਾ ਜੀ ਨੇ ਬੜੀ ਸੋਹਣੀ ਗੱਲ ਕਹੀ ਕਿ 328 ਰੁਪਿਆਂ ਦੀ ਗੱਲ ਕੀਤੀ ਸੀ ਉਹ ਸਾਡੇ ਪਿਓ ਦੇ ਅੰਗ ਗਲੀਆਂ ਵਿੱਚ ਖਲਾਦੇ ਗਏ ਹੋਣ ਸਾਡੇ ਪਿਓ ਨੂੰ ਰੂੜੀਆਂ ਵਿੱਚ ਰੋੜਿਆ ਗਿਆ ਹੋਏ ਉਹ ਅਕ੍ਰਿਤ ਘਾਣੋ ਘਰ ਤੋਂ ਘਰ ਤੁਹਾਡਾ ਫਰਜ਼ ਬੰਦਾ ਸੀ ਪੁੱਛਦੇ ਇਹਨਾਂ ਪ੍ਰਚਾਰਕਾਂ ਕੋਲੋਂ ਆ ਕੇ ਪੁੱਛਦੇ ਕਿ ਸਾਨੂੰ ਦੱਸੋ ਕਿ ਸਾਡੇ ਗੁਰੂ ਨਾਲ ਹੋਇਆ ਕੀ ਹੈ ਜਿਸ ਗੁਰੂ ਕੱਲ ਕੀ ਧਰਪਾਚਾ ਨੇ ਆਪਣਾ ਪੂਰਾ ਚਾਰ ਪੁੱਤਰ ਵਾਰ ਕੇ ਪੂਰਾ ਪਰਿਵਾਰ ਵਾਰ ਕੇ ਕਿਹਾ ਸੀ ਮੇਰਾ ਪੰਥ ਬਸੇ ਮੈਂ ਉਜੜਾ ਮਨ ਚਾਉਕ ਨੇ ਰਹਾ ਇਹ ਅਕ੍ਰਿਤ ਘਾਣ ਜਿਹੜੇ ਨੇ ਮੈਂ ਬਖਸ਼ੀ ਨਗਰ ਦੇ ਪ੍ਰਬੰਧਕ ਕਮੇਟੀ ਦੇ ਜਿਹੜੇ ਹੰਪੁਰਾ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੂੰ ਸਾਡੀ ਜਿਹੜੀਆਂ ਲਾਂਤਾਂ ਤੁਹਾਨੂੰ ਨਾ ਇਹ ਸਾਰੀ ਜ਼ਿੰਦਗੀ ਉਹਨੇ ਪੈਂਦੀ ਰਹਿਣਗੀਆਂ ਇਹ ਦਾਗ ਜਿਹੜਾ ਨਾ ਤੁਸੀਂ ਸਿੱਖ ਕੌਮ ਦੇ ਵਿੱਚ ਲਾਇਆ ਜਿਸ ਦੀ ਕਰਕੇ ਤੁਹਾਨੂੰ ਸੰਗਤ ਕਦੀ ਮਾਫ ਨਹੀਂ ਕਰੇਗੀ ਪਰ ਮੈਂ ਵਧਾਈ ਦੇਣਾ ਚਾਹੁੰਦਾ ਇਸ ਨਗਰ ਦੀ ਕਮੇਟੀ ਨੂੰ ਜਿਨ੍ਹਾਂ ਨੇ ਜਾਗਦੀ ਜ਼ਮੀਰ ਦਾ ਸਬੂਤ ਦੇ ਕੇ ਦੱਸਿਆ ਹੈ ਕਿ ਜਿਹੜਾ ਸਿੱਖ ਹੈ ਉਹ ਸ਼ਬਦ ਗੁਰੂ ਦਾ ਮੁਰੀਦ ਹੈ ਹੈ ਸੀ ਔਰ ਹਮੇਸ਼ਾ ਰਹੇਗਾ ਔਰ ਅੰਤ ਦੇ ਵਿੱਚ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰੇ ਨੌਜਵਾਨਾਂ ਵੱਰੋਂ ਆਪਣੇ ਪ੍ਰਚਾਰਕ ਬਲਦੇਵ ਸਿੰਘ ਵਡਾਲਾ ਜੀ ਜਿਹੜੇ ਜਾਗਦੀ ਜ਼ਮੀਰ ਵੱਲੇ ਹੱਕ ਸੱਚ ਦਾ ਨਾਰਾ ਮ ਵਾਲੇ ਜਿਹੜੇ ਨੇ ਉਹਨਾਂ ਦਾ ਅਸੀਂ ਸਮੂਹ ਸਾਥ ਨੌਜਵਾਨ ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਤੇ ਆਸ ਕਰਦੇ ਆਂ ਸੋ ਨਿਹਾਲ ਜੀ ਆਇਆਂ ਨੂੰ ਪੈਸਾ ਉਹਨੂੰ ਜਰੂਰ ਕਰਨਾ ਚਾਹਾਂਗਾ ਕੱਲ ਬੇਨਤੀ ਕੀਤੀ ਸੀ ਕਿ ਸਾਡੇ ਪਾਸ ਵੀ ਹਾਜ਼ਰੀ ਲਾਓ ਅਸੀਂ ਅੱਜ ਸ਼ਾਮ ਦਾ ਜਿਹੜਾ ਦੀਵਾਨ ਸੀ ਗੁਰਦੁਆਰਾ ਮੱਖਣਪੁਰ ਸਿੰਘ ਸਭਾ ਬਿਸ਼ੇ ਸੋਚਿਆ ਸੀ ਰੱਖਣ ਲਈ ਪਰ ਸਮਾਂ ਜਿਹੜਾ ਹੈ ਭਾਈ ਸਾਹਿਬ ਦਾ ਬੜਾ ਸੀਮਤ ਹੈ ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈ ਅੱਜ ਭਾਈ ਸਾਹਿਬ ਨੂੰ ਇੱਕ ਬੇਨਤੀ ਕਰਾਂਗਾ ਕਿ ਸੰਗਤ ਨੂੰ ਕਹਿ ਕੇ ਜਾਓ ਸਾਨਣ ਵਾਲੇ ਪ੍ਰੋਮਿਸ ਕਰਕੇ ਜਾਓ ਵਾਅਦਾ ਕਰਕੇ ਜਾਓ ਕਿ ਅੱਗਾ ਜਦੋਂ ਅਸੀਂ ਤੁਹਾਨੂੰ ਯਾਦ ਕਰਾਂਗੇ ਤੁਸੀਂ ਸਾਡੇ ਪਾਸ ਜਰੂਰ ਹਾਜ਼ਰੀ ਲਗਾਓਗੇ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਘਰ ਦਾ ਕੀਰਤਨੀਆਂ ਸਿੱਖ ਸਤਿਭਾਵਨਾ ਦਲ ਦਾ ਸੇਵਾਦਾਰ ਸ਼੍ਰੀ ਪੰਜਾਬ ਦਲ ਦਾ ਮੁੱਖ ਸੇਵਾਦਾਰ ਹੁੰਦਾ ਹੋਇਆ ਮੈਂ ਸੰਗਤ ਨੂੰ ਆਪਣੇ ਵੱਲੋਂ ਬੇਨਤੀ ਕਰਦਾ ਕਿ ਹੁਕਮ ਤੁਹਾਡਾ ਹੋ ਮੈਂ ਸੇਵਾਦਾਰ ਹਾਂ ਤੇ ਤੁਸੀਂ ਕੋਈ ਵੀ ਤਰੀਕ ਜਿਹੜੀ ਜਦੋਂ ਮਰਜ਼ੀ ਰੱਖ ਸਕਦੇ ਹੋ ਮਿਲ ਕੇ ਤਰੀਕ ਸਾਥੀ ਆਪਣੇ ਨੂੰ ਮੈਂ ਕਹਿ ਦਿੰਦਾ ਆ ਉਹ ਤੁਸੀਂ ਜਿੱਦੋਂ ਵੀ ਹੋ ਸਕੇ ਅਸੀਂ ਹਾਜ਼ਰ ਹੋ ਮੰਗੇ ਬਹੁਤ ਬਹੁਤ ਮਾਣਾਈ ਤੋਂ ਕਾ ਭਾਗ ਸਾਹਿਬ ਦੀ ਕੀਤੇ ਤੋਂ ਐਸਨ ਪਈ ਬਲਦੇਵ ਸਿੰਘ ਜੀ ਵਡਾਲਾ ਜਿਨ੍ਹਾਂ ਨੇ ਕੀ ਅੱਜ ਜੰਮੂ ਦੀ ਧਰਤੀ ਦੇ ਉੱਤੇ ਆ ਕੇ ਜੋ ਕੀਰਤਨ ਦੀ ਹਾਜ਼ਰੀ ਭਰੀ ਔਰ ਸਮੂਹ ਸੰਗਤ ਨੂੰ ਜਿਹੜਾ ਹੈ ਉਹ ਗੁਰੂ ਘਰ ਦੇ ਨਾਲ ਗੁਰੂ ਗੁਰੂ ਦੇ ਜਸ ਦੇ ਨਾਲ ਗੁਰਬਾਣੀ ਦੇ ਨਾਲ ਅਤੇ ਬਹੁਤ ਹੀ ਅਨਮੋਲੀਆਂ ਜਿਹੜੀਆਂ ਬੜੀ ਮੁੱਲੀਆਂ ਵਿਚਾਰਾਂ ਦੇ ਨਾਲ ਜੋੜਿਆ ਦੇਖਦੇ ਰਹੋ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਬਣੇ ਰਹਾਂਗੇ ਆਪ ਜੀ ਸਾਰੇ ਇਸ ਸਾਰੀ ਵੀਡੀਓ ਨੂੰ ਰੱਜ ਕੇ ਸ਼ੇਅਰ ਕਰ ਦਿਓ ਲਾਈਕ ਕਰ ਦਿਓ ਕਮੈਂਟ ਕਰਕੇ ਆਪਣੀ ਆਪਣੀ رائے ਜ਼ਰੂਰ ਦਿਓ ਤਾਂ ਜੋ ਸਮੂਹ ਸੰਗਤ ਜਿਹੜੀ ਵਰਲਡ ਦੇ ਵਿੱਚ ਪੂਰੇ ਵਸਦੀ ਹੈ ਉਹਨਾਂ ਨੂੰ ਪਤਾ ਲੱਗ ਸਕੇ ਕਿ ਭਾਈ ਬਲਦੇਵ ਸਿੰਘ ਜੀ ਪਟਾਲਾ ਦਾ ਕਿੰਨਾ ਕੂ ਜੜਾ ਭਰਮਾ ਸਵਾਗਤ ਜੰਮੂ ਕਸ਼ਮੀਰ ਦੀ ਸੰਗਤ ਨੇ ਕੀਤਾ ਬਸ਼ਰਤੇ ਕਿ ਇੱਕ ਟ੍ਰੇਟਰ ਇੱਕ ਅਖੋਤੀ ਮੈਂਬਰ ਦੇ ਇਗਨੋਰੈਂਸ ਦੇ باوجود ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ